ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸ਼ਿਬਾਜਪੁਰ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਸ਼ਿਬਾਜਪੁਰ ਤੋਂ ਦੋਸਤੋ ਜਦੋਂ ਦਿਆਲਪੁਰਾ ਭਿੱਖੀਵਿੰਡ ਆਪਾਂ ਸੜਕ ਆਉਣੇ ਆ ਤੇ ਸ਼ਿਬਾਜਪੁਰ ਤੋਂ ਕੋਈ ਦੋ ਢਾਈ ਕਿਲੋਮੀਟਰ ਦੀ ਦੂਰੀ ਆ। ਤੇ ਪਸ਼ੂ ਵਪਾਰ ਦਾ ਕੰਮ ਆ ਵੀਰ ਉਹਨਾਂ ਦਾ। ਪਹਿਲਾਂ ਕਾਫੀ ਵੀਡੀਓ ਆਪਾਂ ਅਪਲੋਡ ਕੀਤੀਆਂ ਨੇ ਇਸ ਘਰੋਂ, ਪਸ਼ੂ ਤੁਹਾਨੂੰ ਦਿਖਾਈ ਦੇ ਕੋਈ ਦੋ ਚਾਰ ਨਗ ਜਿਹੜੇ ਆ ਐਵਰੀ ਟਾਈਮ ਜਿਹੜੇ ਹਰ ਰੋਜ਼ ਅਵੇਲੇਬਲ ਹੁੰਦੇ ਆ। ਤੇ ਅੱਜ ਇਸ ਕਵਰੇਜ ਵਿੱਚ ਤਿੰਨ ਪਸ਼ੂ ਦਿਖਾਉਣੇ ਆ ਤੁਹਾਨੂੰ, ਇੱਕ ਵੈੜ ਸੂਈ ਸਵਾਈ, ਦੋ ਗੱਭਣ। ਟਾਈਮ ਪੁੱਛ ਲਾਂਗੇ ਕਿੰਨਾ ਕੁ ਸਮਾਂ ਹਜੇ ਬਾਕੀ ਹੈ ਸੂਣ ਦੇ ਵਿੱਚ, ਕੀ ਰੇਟ ਭਾਅ ਪੜਤਾ ਰਹੂਗਾ। ਸੋ ਪੂਰੀ ਡਿਟੇਲ ਜਿਹੜੀ ਆ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਅੱਜ ਦੋਸਤੋ ਉੱਨੀ ਜਨਵਰੀ ਨੂੰ ਇਹ ਆਪਾਂ ਕਵਰੇਜ ਕਰਦੇ ਹਾਂ, ਸਮਾਂ ਕੋਈ ਦੁਪਹਿਰ ਦੇ ਡੇਢ ਕੁ ਵਜੇ ਦਾ। ਵੈਸੇ ਪਸ਼ੂ ਅੱਜ ਦੋ ਜਿਹੜੇ ਗੱਭਣ ਹੋਣਗੇ, ਇੱਕ ਸੂਈ ਸਵਾਈ ਵੈੜ ਹੋਊਗੀ। ਬਾਕੀ ਹਰ ਵਾਰ ਆਪਣੀ ਰਿਕੁਐਸਟ ਹੁੰਦੀ ਹੈ ਖਰੀਦਦਾਰ ਵੀਰਾਂ ਦੇ ਅੱਗੇ, ਜਿਹੜਾ ਕੋਈ ਵੀਰ ਪਸ਼ੂ ਖਰੀਦਣ ਆ ਰਿਹਾ, ਜਿਹੜਾ ਪਸ਼ੂ ਸੋਇਆ ਸਵਾਇਆ ਦੋਸਤੋ ਦੋ ਡੰਗ ਚੋ ਕੇ ਤਸੱਲੀ ਜ਼ਰੂਰ ਕਰਿਆ ਕਰੋ। ਗੱਭਣ ਪਸ਼ੂ ਆਪਣਾ ਚੌਂ ਥਣਾਂ ਦਾ ਤਿੱਪ ਕੇ ਤਸੱਲੀ ਕਰ ਲਿਆ ਕਰੋ, ਕਿਉਂਕਿ ਵਪਾਰ ਦੀ ਲਾਈਨ ਆ, ਅੱਗੋਂ ਵਪਾਰੀ ਵੀਰਾਂ ਨੇ ਆਪਣੀ ਤਸੱਲੀ ਕਰਕੇ ਲੈ ਕੇ ਆਂਦੀ ਹੁੰਦੀ ਆ। ਅੱਗੋਂ ਕਿਸੇ ਵੀਰ ਨੇ ਖਰੀਦਣਾ ਉਹ ਵੀ ਆਪਣੀ ਤਸੱਲੀ ਜਿਹੜੀ ਆ ਦੋਸਤੋ ਹਰ ਇੱਕ ਤਰੀਕੇ ਨਾਲ, ਹਰ ਇੱਕ ਢੰਗ ਤਰੀਕੇ ਨਾਲ ਜ਼ਰੂਰ ਕਰਿਆ ਕਰੋ। ਆਓ ਲੈਂਦੇ ਆ ਜਾਣਕਾਰੀ ਵੀਰ ਬਲਜੀਤ ਸਿੰਘ ਤੋਂ, ਪੁੱਛਦੇ ਆ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਬਲਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ ਜੋ?
ਚੰਗੇ ਬਲਜੀਤ ਸਿੰਘ, ਕਾਇਮ ਹੈ?
ਹਾਂਜੀ ਹਾਂਜੀ, ਵਧੀਆ ਜੀ।
ਠੀਕ ਹੈ, ਹੋਰ ਕਿਵੇਂ ਚੱਲਦਾ ਕੰਮ ਕਾਰ?
ਵਧੀਆ ਵਧੀਆ ਜੀ।
ਆਉਂਦੀਆਂ ਰਹਿੰਦੀਆਂ ਵਹਿੜਾਂ?
ਹਾਂਜੀ ਹਾਂਜੀ, ਕਿਰਪਾ ਮਹਾਰਾਜ।
ਠੀਕ ਹੈ ਜੀ। ਅੱਛਾ ਬਲਜੀਤ, ਅੱਜ ਪਸ਼ੂ ਆਪਣੇ ਕੋਲ ਤਿੰਨ ਨੇ ਤੇ ਹਾਂ ਤਿੰਨ ਹੀ ਆ, ਐਚ ਐਫ ਵੀ ਆ ਗਈ, ਸਾਹੀਵਾਲ, ਜਰਸੀ ਵੀ ਹੈ।
ਹਾਂਜੀ ਹਾਂਜੀ, ਵੈਰਾਈਟੀਆਂ ਤਿੰਨੇ ਹੀ ਆ। ਹਾਂਜੀ। ਸਾਹੀਵਾਲ ਵੀ। ਹਾਂਜੀ
ਲਓ ਵੀ ਲਓ ਦੋਸਤੋ, ਖਰੀਦਦਾਰ ਵੀਰਾਂ ਦੀ ਪਸੰਦ ਨੂੰ ਵੇਖਦੇ ਹੋਏ ਹਰ ਇੱਕ ਚੀਜ਼ ਤੁਹਾਨੂੰ ਮਿਲ ਜੂਗੀ। ਤਿੰਨ ਤਿੰਨੇ ਬਰੀਡਾਂ ਤਿੰਨੇ ਤਰ੍ਹਾਂ ਦੀਆਂ ਜਿਹੜੀਆਂ ਦੋਸਤੋ ਮੌਜੂਦ ਨੇ ਅੱਜ ਵੀਰ ਦੇ ਕੋਲ। ਐਚ ਐਫ ਹੈਗੀ ਆ, ਸਾਹੀਵਾਲ ਆ, ਜਰਸੀ ਆ। ਸੋ ਪੂਰੀ ਡਿਟੇਲ ਆਪਾਂ ਲੈ ਲੈਂਦੇ, ਇੱਕ ਪਾਸਿਓਂ ਸਟਾਰਟ ਕਰ ਲੈਂਦੇ ਆ। ਤੇ ਬਾਕੀ ਬਲਜੀਤ ਭਾਈ ਪਹਿਲੇ ਨੰਬਰ ਤੋਂ ਇੱਥੋਂ ਹੀ ਸ਼ੁਰੂ ਕਰ ਦਈਏ।
ਹਾਂਜੀ
ਜਰਸੀ ਚ ਆ ਗਈ, ਠੀਕ ਹੈ।
ਹਾਂਜੀ ਹਾਂਜੀ।
ਤੇ ਸੂਆ ਕਿੰਨਵਾਂ ਸੂਗੀ ਅੱਗੇ?
ਸੂਆ ਵੀਰ ਜੀ ਦੂਜਾ ਜੋ।
ਦੂਜਾ,
ਹਾਂਜੀ, ਦਿਨ ਲੈ ਜੂ ਦਸ ਬਾਰਾਂ।
ਦਸ ਬਾਰਾਂ ਦਿਨ।
ਹਾਂਜੀ, ਬਣੂ ਬਣੂ ਚੰਗੀ ਵੱਛੀ, ਵੇਖੋ ਢਿੱਲਾਂ ਢਿੱਲਾਂ ਕਿੰਨੀਆਂ
ਹੂੰ ਲਓ ਜੀ, ਦਸ ਬਾਰਾਂ ਦਿਨ ਦੋਸਤੋ ਸਮਾਂ ਕੱਢ ਜੂਗੀ ਅਜੇ।
ਉੱਥੇ ਬੰਦੇ। ਹਾਂਜੀ।
ਦੂਜਾ ਸੂਆ ਵੈੜ ਨੇ ਸੂਣਾ।
ਪਲੀ ਪੁਲੀ ਵੇਖੋ ਕਿੰਨੀ ਆ, ਬਹੁਤ ਜ਼ਿਆਦੀ।
ਬਾਕੀ ਹੂੰ ਸੰਭੀ ਸੁੰਭੀ ਚੰਗੀ ਆ, ਹੂੰ ਪੂਰੀ ਗੋਲ ਹੀ ਆ।
ਹਾਂਜੀ
ਬਾਕੀ ਕੱਦ ਵੀ ਬਲਜੀਤ ਸਿੰਘ ਪੰਜਾਬ ਵਾਲੀਆਂ ਜਰਸੀਆਂ ਵਰਗਾ ਹੀ ਆ।
ਹਾਂਜੀ ਹਾਂਜੀ
ਠੀਕ ਆ, ਨਾ ਲਓ। ਨਾਰਮਲੀ ਦੋਸਤੋ ਆਪਾਂ ਜਿੱਦਾਂ ਪੰਜਾਬ ਵਾਲੀ ਜਰਸੀ ਦੇਖਦੇ ਆ ਉਸੇ ਵਿੱਚ ਕੱਦ ਕਾਠ ਹੈ, ਵੱਡੇ ਕੱਦ ਕਾਠ ਦੀ ਆ।
ਹਾਂਜੀ। ਪਿੰਡੇ ਦੇ ਹੱਥ ਮਾਰ ਕੇ ਵੇਖੋ ਕਿੱਡਾ ਮੁਲਾਇਮ ਵੇ।
ਹਾਂ ਹਾਂ ਠੀਕ ਆ ਵੀ, ਠੀਕ ਆ। ਲਿਓ ਜੀ ਬਲਜੀਤ ਤੋਰ ਕੇ, ਦਿਨ ਹਜੇ ਅੱਠ ਦਸ ਲੈ ਜੂਗੀ।
ਹਾਂਜੀ, ਦਿਨ ਲੈ ਜੂ ਦਸ ਬਾਰਾਂ।
ਠੀਕ ਹੈ ਜੀ।
ਹਾਂਜੀ
ਬਲਜੀਤ ਸਿੰਘ, ਥਣ ਵੀ ਪੂਰਾ ਵਧੀਆ ਮੁੱਠੀ ਵਾਲਾ ਹੈ।
ਹਾਂਜੀ ਹਾਂਜੀ, ਪੂਰਾ ਵਧੀਆ ਥਣ ਜੀ।
ਹਾਂ ਸੋ ਦੋਸਤੋ ਮੁੱਠੀ ਥਣ ਆ, ਹੱਥੀ ਚਵਾਈ ਵਾਲਾ ਥਣ ਆ। ਮੋਸਟਲੀ ਆਪਾਂ ਜ਼ਿਕਰ ਕਰ ਦਈਦਾ ਕਿਉਂਕਿ ਦੂਰੋਂ ਦਰਾਡਿਓਂ ਕਿਤੇ ਵੀਰਾਂ ਨੇ ਵੀ ਆਉਣਾ, ਇੱਕ ਆਈਡੀਆ ਹੋ ਜੇ, ਚੀਜ਼ ਵੇਖਦਿਆਂ ਸਾਰੀ ਇੱਕ ਆਈਡੀਆ ਹੋ ਜੇ। ਬਾਕੀ ਕੱਦ ਸੋਹਣਾ, ਮੈਂ ਪਹਿਲਾਂ ਜ਼ਿਕਰ ਕੀਤਾ, ਜਿੱਦਾਂ ਆਪਾਂ ਨਾਰਮਲ ਇੱਕ ਪੰਜਾਬ ਵਾਲੀਆਂ ਜਰਸੀਆਂ ਵੇਖਦੇ ਹਾਂ ਉਸੇ ਤਰ੍ਹਾਂ ਡੂੰਘ ਜਿਹੜਾ ਦੋ ਅੱਖਾਂ ਦੇ ਵਿਚਕਾਰ, ਬੋਦੀ, ਛੋਟੇ ਜਿਹੇ ਕੰਨ, ਠੀਕ ਆ ਜੀ।
ਹਾਂਜੀ
ਤੇ ਨਸਲ ਜਾਤ ਪੂਰੀ ਹੈ ਜਿੰਨੀ ਵੀ ਕੋਈ ਵੀਰ ਮੰਨ ਸਕਦਾ। ਝਾਲਰ ਝੂਲਰ ਵੀ ਕਾਫੀ ਵਧੀਆ ਜਿਹੜਾ ਬੰਨ ਥੱਲੇ ਤੁਸੀਂ ਦੇਖ ਰਹੇ ਜੇ ਆ।
ਠੀਕ ਆ। ਤੇ ਹਾਂ ਠੀਕ ਆ। ਸੋ ਥਣ ਦੀ ਕੁਆਲਿਟੀ ਬਹੁਤ ਬੈਸਟ ਆ ਦੋਸਤੋ। ਮੋਸਟਲੀ ਆਪਾਂ ਦੇਖਦੇ ਆ ਵਹਿੜਾਂ ਜੇਕਰ ਥਣ ਲੰਬਾਈ ਦੇ ਵਿੱਚ ਆ, ਚੰਗਾ ਥਣ ਤੇ ਬਹੁਤ ਪਲੱਸ ਪੁਆਇੰਟ ਆ। ਦਿਨ ਹਜੇ ਅੱਠ ਤੋਂ ਦਸ ਕੱਢ ਜੂਗੀ।
ਹਾਂਜੀ ਹਾਂਜੀ।
ਬਾਕੀ ਕੱਦ ਕੁੱਦ ਸੋਹਣਾ, ਲਾਲ ਰੰਗ ਆ, ਥਣ ਚੱਡਾ ਕਾਫੀ ਸੋਹਣਾ, ਵਿਖਾਲਾ ਵਖੂਲਾ ਕਾਫੀ ਸੋਹਣਾ ਤਿਆਰ ਕਰੂਗੀ। ਫਿਲਹਾਲ ਜਿੰਨਾ ਕੁ ਲਾਏ ਬਣਾਏ ਪਈ ਉਹਨਾਂ ਕੁ ਤੁਹਾਡੇ ਸਾਹਮਣੇ ਆਪਾਂ ਕਰਤਾ ਪੇਸ਼।
ਆ ਇਹਦੇ ਵਿੱਚ ਗੂੰਦ ਹੀ ਆਉਂਦੀ ਸੁੱਕੀ।
ਹੂੰ
ਹਾਂਜੀ। ਬਾਕੀ ਵੇਖੋ।
ਠੀਕ ਆ ਬਲਜੀਤ ਸਿੰਘ, ਬੈਸਟ ਆ, ਬਹੁਤ ਵਧੀਆ ਚੰਗੀ ਆ ਵੈੜ, ਹਰ ਪਾਸਿਓਂ ਪੂਰੀ ਆ।
ਹਾਂਜੀ।
ਕੀ ਡਿਮਾਂਡ ਕਰਦੇ ਆ, ਲੈਣ ਦੇਣ ਕੀ ਰਹੂਗਾ ਇਹਦਾ?
ਡਿਮਾਂਡ ਵੀ ਜੀ ਭਾਵੇਂ ਕਰਨ ਨੂੰ ਪਚਵੰਜਾ ਹਜ਼ਾਰ ਕਰ ਲਈਏ, ਪੰਜਾਹ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਨਾ ਜਾਇਜ਼ ਜਿਹੀਆਂ ਕਸਰਾਂ ਕੁਸਰਾਂ ਸਾਰੀਆਂ ਕੱਢ ਕੇ ਐ ਪੂਰੀਆਂ ਯੈਸ ਨੋ ਜੀ।
ਕੱਢ ਦਈਏ ਕਸਰਾਂ, ਅੜਤਾਲੀ ਹਜ਼ਾਰ ਦੀ ਦੇ ਦਾਂਗੇ। ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਦੋਸਤੋ, ਅੜਤਾਲੀ ਹਜ਼ਾਰ ਦੀ ਤੁਹਾਨੂੰ ਵੈੜ ਮਿਲ ਜੂਗੀ।
ਵੈਟ ਜਿੱਥੇ ਮਰਜ਼ੀ ਪੰਜਾਹ ਪਚਵੰਜਾ ਦੀ ਵੇਚ ਲਈਏ।
ਕੋਈ ਵੀ ਵੀਰ ਹਿਮਾਚਲ ਵਾਲੀਆਂ ਜਰਸੀਆਂ ਦੇ ਵਿੱਚ ਨਾ ਰੱਖੇ, ਕਿਉਂਕਿ ਹਿਮਾਚਲ ਦੀਆਂ ਜਰਸੀਆਂ ਜਿਹੜੀਆਂ ਦੋਸਤੋ ਛੋਟੀਆਂ ਹੁੰਦੀਆਂ ਨੇ, ਦੁੱਧ ਵੀ ਘੱਟ ਕੱਢਦੀਆਂ ਨੇ।
ਹਾਂਜੀ
ਬਾਕੀ ਇਹ ਤੋਂ ਕੋਈ ਚੰਗੀ ਕੋਈ ਆਸ ਕਰ ਸਕਦੇ ਆ ਵੀ ਦੁੱਧ ਸੋਹਣਾ ਭਰ ਦੂਗੀ।
ਹਾਂਜੀ
ਥਣ ਲੇਵਾ ਕਾਫੀ ਸੋਹਣਾ, ਵਿਖਾਲਾ ਬਹੁਤ ਸੋਹਣਾ ਤੇ ਥਣ ਵੀ ਪੂਰਾ ਕੁਆਲਿਟੀ ਵਾਲਾ ਲੱਗਾ। ਤੇ ਜਿਵੇਂ ਜਿਵੇਂ ਲੇਵਾ ਭਰ ਕੇ ਦੋਸਤੋ ਭਰੂਗੀ ਲੇਵਾ, ਉਵੇਂ ਥਣ ਵੀ ਜਿਹੜਾ ਕੁਆਲਿਟੀ ਦੇ ਵਿੱਚ ਬਾਹਰ ਹੋਰ ਨਿਕਲੂਗਾ, ਲੰਬਾਈ ਦੇ ਵਿੱਚ ਹੋਰ ਥਣ ਨਿਕਲ ਕੇ ਸਾਹਮਣੇ ਆਊਗਾ। ਠੀਕ ਆ। ਤੇ ਅਗਲੀ ਜਿਹੜੀ ਆਪਣੇ ਕੋਲ ਬਲਜੀਤ ਆ ਆ ਗਈ ਹੈ ਵੈੜ ਐਚ ਐਫ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਇਹ ਵੈੜ ਕਿੰਨਵਾਂ ਸੂਆ ਸੂਗੀ?
ਇਹਦਾ ਵੀ ਜੀ ਦੂਜਾ ਸੂਆ ਜੋ।
ਦੂਜਾ ਹੀ ਆ।
ਹਾਂਜੀ ਹਾਂਜੀ।
ਕੱਦ ਕੁੱਦ ਚੰਗਾ, ਫੁੱਲ ਵੱਡਾ।
ਕੱਦ ਕੁੱਦ ਪੂਰਾ ਫੁੱਲ ਆ ਤੇ ਵੇਖੋ ਢਿੱਲਾਂ ਢੁੱਲਾਂ ਵੇਖੋ ਕਿੰਨੀਆਂ ਵੇ ਵੱਛੀ।
ਹੂੰ
ਇਹ ਵੀ ਅਜੇ ਦਿਨ ਦਸ ਬਾਰਾਂ ਲੈ ਜਾਊਗੀ।
ਹੂੰ ਲਓ ਜੀ। ਸੋ ਦੋਸਤੋ ਦਸਾਂ ਬਾਰਾਂ ਦਿਨਾਂ ਤੱਕ ਸੂਗੀ, ਦੂਜਾ ਹੀ ਸੂਆ ਇਹ ਵੀ।
ਹਾਂਜੀ
ਕੱਦ ਫੁੱਲ ਬੜਾ ਫੁੱਲ ਵੱਡਾ, ਜਿਹੜਾ ਵੀ ਆਪਾਂ ਨਾਰਮਲ ਵੇਖਦੇ ਆ ਮੀਡੀਅਮ ਤੋਂ ਜਿਹੜੀ ਪਲੱਸ ਹਾਈਟ ਹੈ, ਇੱਕ ਸਟੈਂਡਰਡ ਸਾਈਜ਼ ਹੁੰਦਾ ਜਿਹੜਾ ਆਪਾਂ ਨਾਰਮਲ ਫਾਰਮ ਵਾਲੀਆਂ ਵਹਿੜਾਂ ਦੇਖਦੇ ਆ, ਸ਼ੈੱਡ ਵਾਲੀਆਂ ਵਹਿੜਾਂ ਦੇਖਦੇ ਆ, ਉਹਨਾਂ ਤੋਂ ਥੋੜਾ ਜਿਹਾ ਛੋਟਾ।
ਹਾਂਜੀ
ਬਾਕੀ ਨਾਰਮਲ ਜਿਹੜੀ ਐਚ ਐਫ ਬਰੀਡ ਆਪਾਂ ਦੇਖਦੇ ਆ, ਵਹਿੜਾਂ ਦੇਖਦੇ ਆ, ਉਹਦੇ ਕੱਦ ਵਿੱਚ ਕੱਦ ਆਉਂਦਾ, ਵੱਡੀ ਵਹਿੜ ਆ। ਬਾਕੀ ਲੇਵਾ ਹਵਾਨਾ ਵਿਖਾਲਾ ਕਾਫੀ ਸੋਹਣਾ, ਅੱਜ ਤੱਕ ਲਾਏ ਬਣਾਏ ਜਿੰਨਾ ਪਈ ਹੈ ਬਿਲਕੁਲ ਤੁਹਾਡੇ ਸਾਹਮਣੇ ਆ। ਦਿਨ ਹਜੇ ਹਫਤੇ ਕਿਤੇ ਲਾਗੇ ਤਾਗੇ ਲੈ ਜੂ ਟਾਈਮ।
ਹਾਂਜੀ ਹਾਂਜੀ। ਦਿਨ ਦਸ ਲੈ ਜਾਊ ਖੁੱਲੇ ਵੀਰ ਜੀ।
ਹਾਂ
ਹਾਂ, ਬਹੁਤ ਜ਼ਿਆਦੀ ਬਣੂ ਵੱਛੀ,
ਹਾਂਜੀ ਹਾਂਜੀ। ਲਓ ਵੀ ਦੋਸਤੋ ਕਰੋ ਚੈੱਕ। ਬਾਕੀ ਆਰਡਰ ਵੀ ਜਿਹੜਾ ਬਲਜੀਤ ਸਿੰਘ ਬਿਲਕੁਲ ਫਿਕਸ ਜਿਹਾ ਰਹੂਗਾ,
ਬਹੁਤ ਵਧੀਆ ਜੀ। ਵੱਛੀ ਨੂੰ ਥਣ ਵੇਖੋ ਕਿਹੋ ਜਿਹਾ ਲੱਗਾ।
ਆਰਡਰ ਵੀ ਫਿਕਸ ਰਹੂਗਾ ਹਨਾ, ਕਸਮੇ ਜੇ ਲੇਵੇ ਦੇ ਵਿੱਚ ਰਹੂ ਇਸ ਤਰ੍ਹਾਂ ਹੀ।
ਹਾਂਜੀ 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 ਹਾਂਜੀ
ਠੀਕ ਆ। ਲਓ ਵੀ ਸੋ ਜਿੰਨੇ ਵੀ ਆ ਦੋਸਤੋ ਚੰਗੀ ਆ ਓਵਰਆਲ, ਵਜਨ ਵੁਜਨ ਵੀ ਚੰਗਾ, ਵਜਨ ਵਜੂਦ ਵੀ ਚੰਗਾ, ਕੋਈ ਲਸੇਰੇਪਣ ਦੇ ਵਿੱਚ ਨਹੀਂ ਗੀ।
ਹਾਂਜੀ ਹਾਂਜੀ।
ਕੱਦ ਕੁੱਦ ਦੀ ਸੋਹਣੀ ਆ ਤੇ ਆਰਡਰ ਉਡਰ ਬਹੁਤ ਸੋਹਣਾ। ਥਣ ਜਿਹੜਾ ਦੋਸਤੋ ਜਿਵੇਂ ਜਿਵੇਂ ਲੇਵਾ ਹਵਾਨਾ ਪੂਰਾ ਭਰ ਕੇ ਸੂਈ ਤੇ ਥਣ ਬਿਲਕੁਲ ਹੱਥੀ ਚਵਾਈ ਲਾ ਨਿਕਲ ਕੇ ਸਾਹਮਣੇ ਆਊਗਾ। ਆ ਲਓ ਲਓ ਜੀ, ਠੀਕ ਆ।
ਹਾਂਜੀ
ਅੱਛਾ ਬਲਜੀਤ, ਫਿਰ ਇਹਦੀ ਕੀ ਡਿਮਾਂਡ ਕਰਦੇ ਆ, ਕਿੱਥੋਂ ਕੁ ਤੱਕ ਲੈਣ ਦੇਣ?
ਵੀਰ ਜੀ, ਵੱਛੀ ਦੇ ਭਾਵੇਂ ਸੱਠ ਹਜ਼ਾਰ ਦੀ ਵੇਚ ਦਈਏ, ਪਰ ਆਪਾਂ ਲਈ ਜਾਇਜ਼ ਨਾ, ਆਪਾਂ ਜਾਇਜ਼ ਨਾ ਦੇ ਦੇਣੀ।
ਹਾਂ ਹਾਂ ਬਿਲਕੁਲ ਜੀ,
ਪੂਰੇ ਬਵੰਜਾ ਹਜ਼ਾਰ ਦੀ ਦੇ ਦਾਂਗੇ।
ਪੂਰੇ ਬਵੰਜਾ ਦੀ।
ਹਾਂਜੀ, ਹੋਰ ਹਜ਼ਾਰ ਛੋਟ ਕਰ ਦਾਂਗੇ, ਪੰਜਾਹ ਹਜ਼ਾਰ ਦੀ ਜਾਣ ਦਿਓ।
ਮੈਂ ਲੁੱਟ ਲਓ ਮੇਲਾ ਹੀ, ਮੈਂ ਫੜ ਲਓ ਫੜ ਲਓ ਜੇ।
ਫੜ ਲਓ ਫੜ ਲਓ ਜੇ ਤੇ
ਲੈ ਵੀ ਸੋ ਦੋਸਤੋ ਪੰਜਾਹ ਹਜ਼ਾਰ ਦੀ ਪੰਜਾਹ ਹਜ਼ਾਰ ਦੀ ਵੈੜ ਮਿਲ ਜੂਗੀ।
ਵੱਛੀ ਬਹੁਤ ਸਾਫ਼ ਆ। ਹਾਂਜੀ
ਵੈਸੇ ਨਾਰਮਲ ਬਾਜ਼ਾਰ ਸਾਰੇ ਵੀਰ ਤੁਰ ਫਿਰ ਕੇ ਦੇਖਦੇ ਹੀ ਆ, ਬਾਕੀ ਕਰਿਓ ਟਰਾਈ ਕਰਿਓ।
ਹਾਂਜੀ,
ਬਾਕੀ ਜਿਹੜੇ ਵੀਰ ਨੂੰ ਪਸੰਦ ਆਈ, ਨੰਬਰ ਬਿਲਕੁਲ ਸਕਰੀਨ ਦੇ ਉੱਤੇ ਚੱਲਦੇ ਆ, ਨੰਬਰਾਂ ਤੇ ਤੁਸੀਂ ਕਾਲ ਕਰਕੇ ਇੱਕ ਵਾਰੀ ਜਿਹੜਾ ਵੀਰ ਆਜੂਗਾ ਛੱਡ ਕੇ ਨਹੀਂ ਜਾਂਦਾਗਾ। ਬਾਕੀ ਇਹ ਲੇਵੇ ਹਵਾਨੇ ਵਾਲੇ ਪਾਸੇ ਦੋਸਤੋ ਭਰਨਾ ਹੈ, ਪੂਰਾ ਬਣਾਉਣਾ ਹੈ ਜੀ। ਠੀਕ ਆ ਜੀ,
ਅਜੇ ਤੇ ਵੇਖੋ ਕੋਈ ਗੱਲਬਾਤ ਨਹੀਂ ਵੱਛੀ ਨੂੰ।
ਬਿਲਕੁਲ ਠੀਕ ਹੈ ਜੀ।
ਹਾਂਜੀ,
ਚੰਗੀ ਆ ਜਿੰਨੀ ਓਵਰਆਲ ਕਰਮਾਂ ਵਾਲੀ ਸਾਰੀ ਚੰਗੀ ਆ। ਦੂਜਾ ਸੂਬਾ ਦੱਸਣ ਮੁਤਾਬਕ ਵੀਰ ਦੇ ਵੀ ਦੂਜਾ ਸੂਬਾ ਸੁੰਦੀ ਆ। ਅੱਗੇ ਹਰ ਇੱਕ ਵੀਰ ਦਾ ਆਪੋ ਆਪਣਾ ਆਈਡੀਆ, ਕੋਈ ਇੱਕ ਅੱਧੇ ਸੂਬੇ ਦਾ ਤੁਸੀਂ ਆਈਡੀਆ ਆਪਦਾ ਵੀ ਮੰਨ ਕੇ ਕੋਈ ਵੀਰ ਸੌਦਾ ਕਰ ਸਕਦਾ। ਠੀਕ ਆ, ਤਿੱਪਣ ਤੁੱਪਣ ਐਨ ਵਧੀਆ ਚਾਰੇ ਥਣਾਂ ਦੀਆਂ।
ਐ ਵਧੀਆ ਓਕੇ, ਗੂੰਦ ਹੀ ਆਉਂਦੀ ਸੁੱਕੀ ਤੇ।
ਠੀਕ ਆ।
ਹਾਂਜੀ
ਅੱਛਾ ਬਲਜੀਤ ਭਾਈ, ਆ ਗਈ ਆਪਣੇ ਕੋਲ ਤੀਸਰੇ ਨੰਬਰ ਤੇ, ਸੂਈ ਆ ਬਿਲਕੁਲ, ਸਾਹੀਵਾਲ ਕ੍ਰਾਸ ਆ ਗਿਆ ਹੈ।
ਹਾਂਜੀ, ਇਹ ਸੂਈ ਹੈ ਜੀ। ਹਾਂਜੀ, ਇਹਨੂੰ ਅੱਜ ਦਸ ਬਾਰਾਂ ਦਿਨ ਹੋ ਗਏ ਸੂਈ ਨੂੰ।
ਠੀਕ ਆ, ਤੇ ਸੂਆ ਇੱਕ ਨੰਬਰ ਤੀਜਾ।
ਹਾਂਜੀ, ਸੂਆ ਦੂਜਾ ਲਾ ਲਓ, ਤੀਜਾ ਲਾ ਲਓ।
ਠੀਕ ਆ ਜੀ।
ਹਾਂਜੀ
ਲਓ ਜੀ, ਦੂਜਾ ਸੂਆ ਚਾਹੇ ਤੀਜਾ ਮੰਨ ਲਓ ਵੀਰੋ, ਬਾਰਾਂ ਕੁ ਦਿਨਾਂ ਦੀ ਸੂਈ ਆ।
ਹਾਂਜੀ ਹਾਂਜੀ, ਮਗਰ ਵੱਛੀ ਆ।
ਮਗਰ ਵੱਛੀ, ਵੱਛੀ ਮਗਰ।
ਹਾਂਜੀ ਹਾਂਜੀ, ਵੱਛੀ ਆ, ਵੇਖੋ ਜਰਸੀ ਵੱਛੀ ਮਗਰ।
ਠੀਕ ਆ ਜੀ, ਵੱਛੀ ਮਗਰਾ ਦੋਸਤੋ, ਫੀਮੇਲ ਕਾਫ। ਤੇ ਬਲਜੀਤ ਹੁਣ ਦੁੱਧ ਤੇ ਆ ਗਈ, ਕਿੰਨਾ ਕੁ?
ਹਾਂਜੀ, ਦੁੱਧ ਇਹਦੇ ਥੱਲੇ ਵੀਰ ਜੀ ਬਾਰਾਂ ਕਿਲੋ ਹੋਊਗਾ, ਗਿਆਰਾਂ ਕਿਲੋ ਆਪਦੇ ਭਾਵੇਂ ਧਾਰ ਬਣਾ ਮਾਰੇ।
ਠੀਕ ਹੈ ਜੀ।
ਹਾਂਜੀ, ਬਾਰਾਂ ਕਿਲੋ ਆਪਾਂ ਇੱਥੋਂ ਮਿਣ ਕੇ ਦੇਵਾਂਗੇ ਤੇ ਗਿਆਰਾਂ ਕਿਲੋ ਦੀ ਤਾਂ ਕੋਈ ਧਾਰ ਬਣਾ ਮਾਰੇ।
ਲਓ ਜੀ, ਠੀਕ ਆ ਜੀ, ਠੀਕ ਹੈ ਜੀ।
ਬਾਕੀ ਠੰਡੀ ਸੀਲ, ਇਹ ਨਹੀਂ ਕੋਈ ਛਟੱਕ ਲਊਗੀ।
ਹਾਂ ਲਓ ਜੀ, ਸੋ ਠੰਡੀ ਧੀਰੀ ਆ ਕਰਮਾਂ ਵਾਲੀ ਜਿੰਨੀ ਆ ਵੇਖੋ।
ਵੇਖੋ ਮੈਲੇ ਦੇ ਮੈਲੇ ਤੇ ਆ ਗਈ ਆ।
ਹਾਂ ਹਾਂ ਲਓ।
ਹਾਂਜੀ, ਬਾਕੀ ਤੁਹਾਨੂੰ ਪਤਾ ਠੰਡ ਠੁੰਡ ਆ ਜੇ ਦੁੱਧ ਇੰਨਾ ਕਰਮਾਂ ਵਾਲੀਆਂ ਨੇ।
ਹੂੰ ਵੀ ਜ਼ਿਆਦਾ ਨਹੀਂ ਤਾਂ ਕੋਈ ਦੁੱਧ ਚੰਗੀ ਸੇਵਾ ਦਾ ਕੋਈ ਬਾਰਾਂ ਤੇਰਾਂ ਚੌਦਾਂ ਲੀਟਰ ਤੱਕ ਵੀ ਚਵਾ ਦੂ।
ਪੱਠੇ ਪੁੱਠੇ ਵੀ ਨਹੀਂ ਉਹੋ ਜਿਹੇ। ਹਾਂਜੀ ਹਾਂਜੀ, ਪੱਠੇ ਵੀ ਤੂੜੀ ਖਾਣ ਦੀਆਂ।
ਹਾਂ
ਹਾਂਜੀ, ਚੌਦਾਂ ਪੰਦਰਾਂ ਕਿਲੋ ਦੁੱਧ ਦਈ ਜਾਊ ਆਰਾਮ ਨਾਲ।
ਬਿਲਕੁਲ ਜੀ, ਬਿਲਕੁਲ
ਬਾਕੀ ਦੁੱਧ ਇਹਦਾ ਮੱਝਾਂ ਵਰਗਾ।
ਬਿਲਕੁਲ ਜੀ। ਹਾਂ ਤੋਰ ਗਏ ਜੀ।
ਹਾਂਜੀ,
ਤਾਂ ਬਲਜੀਤ ਸੁਬਾਹ ਚਵਾਈ ਕਿੰਨੇ ਕੁ ਵਜੇ ਕੀਤੀ ਆ?
ਆਪਾਂ ਵੀਰ ਜੀ ਛੇ ਵਜੇ।
ਛੇ ਵਜੇ। ਛੇ ਵਜੇ ਚਵਾਈ ਦੋਸਤੋ ਹੋਈ ਆ।
ਹਾਂਜੀ ਹਾਂਜੀ ਹਾਂਜੀ
ਤੇ ਬਾਕੀ ਕੋਈ ਵੀਰ ਆਪਦੀ ਟਾਈਮ ਤੋਂ ਟਾਈਮ ਬੰਨ ਕੇ ਚਵਾਈ ਕਰ ਸਕਦਾ।
ਹਾਂਜੀ, ਆਪਣੇ ਘਰੇ ਭਾਵੇਂ ਕੋਈ ਚਾਰ ਡੰਗ ਚੋਲੇ, ਜੇ ਕਿੰਨੇ ਆਨਲਾਈਨ ਮੰਗਾਉਣੀ ਆਪਣੀ ਗਿਆਰਾਂ ਕਿਲੋ ਦੀ ਗਰੰਟੀ ਹੋਊਗੀ।
ਹਾਂ ਠੀਕ ਆ ਜੀ,
ਕੋਈ ਥਾਣ ਵੱਧ ਘੱਟ ਹੋਵੇ, ਭੂਰ ਛੱਟਾ ਹੋਵੇ, ਉਹ ਆਪਣੀ ਗਰੰਟੀ ਹੈ।
ਠੀਕ ਆ ਜੀ।
ਹਾਂਜੀ
ਲਓ ਵੀ ਦੋਸਤੋ, ਕਿਸੇ ਤਰ੍ਹਾਂ ਦੀ ਕੋਈ ਭੂਰ ਛੱਟਾ ਜਾਂ ਕੋਈ ਵੀ ਥਣ ਵੱਧ ਘੱਟ ਆ, ਉਹ ਵੀ ਤਸੱਲੀ ਆ ਵੀਰਾਂ ਦਾ ਵੀ ਆਪਣੀ ਕੋਈ ਭੈਣ ਭਰਾ ਜਿੰਨੇ ਨਾਲ ਜੁੜੇ ਆ।
ਹਾਂਜੀ
ਠੀਕ ਆ ਜੀ, ਤੇ ਚੰਗਾ ਖਰਾ ਸੌਦਾ ਦੇਣਾ, ਤੇ ਬਾਕੀ ਚੰਗੇ ਖਰੇ ਸੌਦੇ ਵਿੱਚ ਦੋਸਤੋ ਪੂਰੀ ਗਰੰਟੀ ਤਸੱਲੀ ਜਿਹੜੀ ਉਹ ਦਿੱਤੀ ਜਾਂਦੀ ਆ।
ਹਾਂਜੀ,
ਠੀਕ ਆ, ਤੇ ਥਣ ਲੇਵਾ ਬਹੁਤ ਸੋਹਣਾ ਜਿੰਨਾ ਵੀ ਆ।
ਬਾਕੀ ਕੋਈ ਕਾਹਲੀ ਨਹੀਂ ਪੈਂਦੀ, ਵੇਖੋ ਐ ਆਰਾਮ ਨਾਲ ਤੁਰੀ ਜਾਂਦੀ ਆ।
ਹਾਂ ਹੁਣ ਆਪਾਂ ਹੁਣ ਗਿਆਰਾਂ ਲੀਟਰ ਮੰਨ ਕੇ ਕਿ
ਹਾਂਜੀ, ਗਿਆਰਾਂ ਕਿਲੋ ਆਪਾਂ ਘਰੋਂ ਬਣਾ ਦਾਂਗੇ।
ਠੀਕ ਆ ਜੀ।
ਹਾਂਜੀ, ਉਹ ਵੱਛੀ ਜੋ।
ਠੀਕ ਹੈ ਜੀ।
ਹਾਂਜੀ।
ਸੋ ਮਗਰ ਫੀਮੇਲ ਕਾਫ ਆ ਦੋਸਤੋ, ਬੱਚਾ ਤੁਹਾਨੂੰ ਦਿਖਾ ਦਈਏ, ਕੋਈ ਬਾਰਾਂ ਕੁ ਦਿਨਾਂ ਦਾ ਸੂਆ ਆਹ ਬੱਚੀ ਆ, ਫੀਮੇਲ ਕਾਫ। ਠੀਕ ਆ। ਅੱਛਾ ਬਲਜੀਤ, ਕੀ ਕਰਦੇ ਆ ਮੁੱਲ ਇਹਦਾ ਫਿਰ?
ਮੁੱਲ ਵੀਰ ਜੀ ਭਾਵੇਂ ਪੰਤਾਲੀ ਛਿਆਲੀ ਕਰੀਏ ਜੀ, ਬਤਾਲੀ ਹਜ਼ਾਰ ਦੀ ਦੇ ਦਾਂਗੇ, ਇਕਤਾਲੀ ਹਜ਼ਾਰ ਦੀ ਦੇ ਦਾਂਗੇ।
ਹੂੰ ਬਤਾਲੀ ਦੀ, ਇਕਤਾਲੀ ਦੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਆਪਾਂ ਇਧਰਲੇ ਪਾਸੋਂ ਵਿਖਾ ਦਈਏ, ਕੋਈ ਸਰੂ ਜਾਂ ਮਾੜਾ ਨਾਲ।
ਸਰੂ ਉਹ ਨਹੀਂ ਚੱਲਦਾ ਵੀਰ ਜੀ, ਉਦਾਂ ਹੀ ਲੱਗਾ ਜੋ ਵੇਖੋ।
ਅੱਛਾ, ਬੱਚਾ ਜਾਂ ਵੈਸੇ ਨਾਲ ਹੈ?
ਹਾਂਜੀ ਹਾਂਜੀ, ਵੇਖੋ ਆ ਕੋਈ ਛੇਕ ਨਹੀਂ ਹੈਗਾ।
ਹਾਂ, ਕੋਈ ਬੱਚਾ ਜਾਂ ਵੈਸੇ ਨਾਲ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਦੋਸਤੋ, ਚਾਰ ਥਾਣ ਆ, ਚਾਰੇ ਥਾਣ ਪੂਰੇ ਵਰਦੇ ਆ।
ਹਾਂਜੀ
ਵਿਖਾਉਣਾ ਮੇਰਾ ਫਰਜ਼ ਸੀਗਾ ਕਿਉਂਕਿ ਦੂਰੋਂ ਤੁਹਾਡੇ ਆਉਣਾ। ਬਾਕੀ ਕਿਸੇ ਤਰ੍ਹਾਂ ਦਾ ਵੈਸੇ ਬੱਚੇ ਜੇ ਨਾਲ ਲੱਗ ਜਾਂਦੇ ਲੇਵੇ ਹਵਾਨੇ ਦੇ, ਸੋ ਉਹ ਮਰਜੀ ਛਾਂਟ ਜੀ ਹੈਗੀ ਆ।
ਹਾਂਜੀ ਹਾਂਜੀ।
ਤੇ ਇਕਤਾਲੀ ਦੀ।
ਇਕਤਾਲੀ ਪੂਰੇ ਚਾਲੀ ਦੀ ਦੇ ਦਾਂਗੇ।
ਲਓ ਜੀ, ਸੋ ਪੂਰੇ ਚਾਲੀ ਹਜ਼ਾਰ ਦੇ ਵਿੱਚ ਦੋਸਤੋ ਤੁਹਾਨੂੰ ਇਹ ਵੈੜ ਮਿਲ ਜੂਗੀ।
ਹਾਂਜੀ।
ਤੇ ਇਹ ਨਗ ਸੀ ਅੱਜ ਵੀਰ ਬਲਜੀਤ ਸਿੰਘ ਉਹਨਾਂ ਦੇ ਕੋਲ ਟੋਟਲ ਤਿੰਨ, ਇੱਕ ਸੂਈ ਸਵਾਈ ਵੈੜ ਤੁਹਾਨੂੰ ਦਿਖਾਤੀ ਹੈ, ਪੂਰੀ ਡਿਟੇਲ ਮਿਲ ਗਈ ਆ। ਸੋ ਜਿਹੜੇ ਵੀਰ ਨੂੰ ਐਨੀਮਲ ਜਿਹੜਾ ਵੀ ਪਸੰਦ ਆਊਗਾ, ਤਸੱਲੀ ਨਰਕ ਪਰਖ ਤਸੱਲੀ ਆਪਣੀ ਘਰ ਆਣ ਕੇ ਕਰ ਲਿਓ। ਤੇ ਬਲਜੀਤ ਬੋਲ ਦਈਏ ਨੰਬਰ ਜੀ।
ਨੰਬਰ ਆਪਣਾ ਵੀਰ ਜੀ ਹੈਗਾ ਤਿਹੱਤਰ ਚਾਰ ਸੌ ਸੱਤ ਚਾਲੀ ਦੋ ਬਾਰਾਂ।
ਹਾਂਜੀ,
ਇੱਕ ਨੰਬਰ ਦੂਜਾ ਵੀ ਚੱਲਦਾ ਅਠਾਨਵੇਂ ਇੱਕ ਅੜਤਾਲੀ ਇਕਾਹਠ ਚਾਰ ਉਨਾਹਠ।
ਹਾਂ ਹਾਂ, ਠੀਕ ਹੈ ਜੀ।
ਹਾਂਜੀ।
ਲਓ ਭਰਾਵੋ, ਦੋਵੇਂ ਨੰਬਰ ਸਕਰੀਨ ਦੇ ਉੱਤੇ ਚੱਲਦੇ ਨੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਬਥੇਰੇ ਗੱਲਬਾਤ ਕਰ ਲਿਓ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।